ਇਹ ਜੋ ਵਿਲੱਖਣ ਉਪਰਾਲਾ ਕੀਤਾ ਗਿਆ, ਮੈਂ ਇਸ ਲਈ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਭਵਿੱਖ ਵਿੱਚ ਵੀ ਇਹੀ ਉਹਨਾਂ ਤੋਂ ਆਸ ਰੱਖਦਾ ਕਿ ਉਹ ਬਹੁਜਨ ਮਹਾਂਪੁਰਖਿਆਂ ਦੀ ਜੋ ਮੂਵਮੈਂਟ ਚੱਲ ਰਹੀ ਹੈ, ਉਸ ਨੂੰ ਇਸੇ ਤਰ੍ਹਾਂ ਹੀ ਸਮਾਜ ਦੇ ਅੰਦਰ ਅੱਗੇ ਵਧਾਉਣਗੇ ਤੇ ਮੰਜ਼ਿਲੇ ਮਕਸੂਦ ਤੱਕ ਲੈ ਕੇ ਜਾਣਗੇ। ਮੰਚ ਤੇ ਹਾਜ਼ਰੀਨ ਦਰਜਾ ਦਰਜਾ ਜਿਹੜੀਆਂ ਮੌਜ਼ਿਜ਼ ਸ਼ਖਸੀਅਤਾਂ ਬੈਠੀਆਂ, ਮੈਂ ਦੋ ਜਾਂ ਤਿੰਨ ਬੁਲਾਰਿਆਂ ਨੂੰ ਸੁਣਿਆ। ਇੱਕ ਡਿਸਟਿੰਗੁਇਸ਼ਡ ਡੈਗਿਜ਼ਨੇਟਰ ਦੇ ਬੈਠੇ ਬੈਠੇ ਜਿਹੜੇ ਅਹੁਦੇਦਾਰ ਲੋਕ ਹੈ, ਉਹ ਡਾਕਟਰ ਸਾਹਿਬ ਤੋਂ ਉਦੋਂ ਤੋਂ ਹੀ ਪ੍ਰਭਾਵਿਤ ਨੇ ਜਦੋਂ ਤੋਂ ਉਹ ਬਹੁਜਨ ਮੂਵਮੈਂਟ ਦੇ ਵਿੱਚ ਬਹੁਜਨ ਸਟੂਡੈਂਟ ਫਰੰਟ ਦੇ ਤੌਰ ਤੇ, ਸਰਗਰਮ ਆਗੂ ਦੇ ਤੌਰ ਤੇ ਸਮਾਜ ਦੇ ਵਿੱਚ ਵਿਚਰਦੇ ਸਨ। ਤੇ ਸਾਥੀਓ, ਅੱਜ ਦਾ ਜਿਹੜਾ ਕੇਡਰ ਕੈਂਪ ਹੈ, ਉਸ ਕੇਡਰ ਕੈਂਪ ਦਾ ਜੋ ਉਦੇਸ਼ ਹੈ, ਉਹ ਸਰਵੋ ਸਰਵਾ ਹੈ। ਜਿਸ ਕੇਡਰ ਕੈਂਪ ਨੂੰ ਡਾਕਟਰ ਸਾਹਿਬ ਨੇ ਆਪਣੇ ਵਿਲੱਖਣ ਉਪਰਾਲੇ ਨਾਲ ਆਰਗੇਨਾਈਜ਼ ਕੀਤਾ, ਉਹਦੀ ਫਾਰਮੇਸ਼ਨ ਕੀਤੀ, ਉਹ ਆਪਣੇ ਆਪ ਦੇ ਵਿੱਚ ਵਿਲੱਖਣ ਹੈ। ਵਿਲੱਖਣ ਕਿਉਂ ਆ, ਉਹ ਅਸੀਂ ਚਰਚਾ ਦੇ ਵਿੱਚ ਗੱਲ ਨੂੰ ਲੈ ਕੇ ਆਵਾਂਗੇ। ਮੈਂ ਤਥਾਗਤ ਬੁੱਧ ਦੇ ਜਿਹੜੇ ਚਾਰ ਯੂਨੀਵਰਸਲ ਨੋਬਲ ਟਰੂਥ ਹੈ, ਜਿਨ੍ਹਾਂ ਨੂੰ ਚਾਰ ਆਰਿਆ ਸੱਚ ਬੋਲਦੇ ਆ, ਉੱਥੋਂ ਆਪਣੀ ਗੱਲ ਦੀ ਸ਼ੁਰੂਆਤ ਕਰਾਂਗਾ ਕਿ ਸੰਸਾਰ ਦੇ ਵਿੱਚ ਦੁੱਖ ਹੈ, ਦੁੱਖ ਦਾ ਕਾਰਨ ਹੈ, ਕਾਰਨ ਦਾ ਨਿਵਾਰਨ ਹੈ ਤੇ ਨਿਵਾਰਨ ਦੇ ਆਪਣਾ ਨਿਵਾਰਨ ਦੇ ਲਈ ਅਪਣਾਇਆ ਹੋਇਆ ਮਾਰਗ ਹੈ। ਰਿਪੀਟ ਕਰਦਾ, ਇਹ ਗੱਲ ਤਥਾਗਤ ਨੇ ਲਗਭਗ ਪੱਚੀ ਸੌ ਸਾਢੇ ਪੱਚੀ ਸੌ ਸਾਲ ਪਹਿਲਾਂ ਕਹੀ ਸੀ ਔਰ ਅੱਜ ਵੀ ਸਮਾਜ ਦੇ ਅੰਦਰ ਉਹਦੀ ਪ੍ਰਸੰਗਿਕਤਾ ਉਸੇ ਤਰ੍ਹਾਂ ਹੀ ਹੈ, ਐਜ਼ it is ਹੈ, ਕਿ ਸੰਸਾਰ ਦੇ ਵਿੱਚ ਦੁੱਖ, ਦੁੱਖ ਦਾ ਕਾਰਨ, ਕਾਰਨ ਦਾ ਨਿਵਾਰਨ ਤੇ ਨਿਵਾਰਨ ਦੇ ਲਈ ਅਪਣਾਇਆ ਗਿਆ ਮਾਰਗ। ਤੇ ਇਸ ਗੱਲ ਨੂੰ ਸਿੱਧ ਕਰਨ ਲਈ ਜਦੋਂ ਅਸੀਂ ਕਿਸੇ ਵੀ ਫੀਲਡ ਵਿੱਚ ਹੋਈਏ, ਕਿਸੇ ਵੀ ਕਿੱਤੇ ਦੇ ਵਿੱਚ ਹੋਈਏ, ਸਮਾਜ ਦਾ ਕੋਈ ਵੀ ਪਹਿਲੂ ਚੱਕਦੇ ਆ, ਚਾਹੇ ਉਹ ਸਮਾਜਿਕ ਹੈ, ਚਾਹੇ ਰਾਜਨੀਤਿਕ ਹੈ, ਧਾਰਮਿਕ ਹੈ, ਕੋਈ ਸੰਸਥਾ ਹੈ, ਕੋਈ ਸੰਗਠਨ ਹੈ, ਕੋਈ ਸੁਸਾਇਟੀ ਹੈ, ਜਦੋਂ ਉਹਦੀ ਫਾਰਮੇਸ਼ਨ ਹੁੰਦੀ ਹੈ ਤੇ ਫਾਰਮੇਸ਼ਨ ਤੋਂ ਬਾਅਦ ਉਹਦੇ ਵਿੱਚ ਬਹੁਤ ਸਾਰੀਆਂ ਵਿਚਾਰਧਾਰਕ ਤਬਦੀਲੀਆਂ ਆਉਣੀਆਂ ਸ਼ੁਰੂ ਹੁੰਦੀਆਂ।
ਜਦੋਂ ਫਾਰਮੇਸ਼ਨ ਹੁੰਦੀ ਹੈ ਤਾਂ ਉਹ ਫਾਰਮੇਸ਼ਨ ਕਿਸੇ ਉਦੇਸ਼ ਦੀ ਪ੍ਰਾਪਤੀ ਦੇ ਲਈ ਕੀਤੀ ਜਾਂਦੀ ਹੈ। ਉਦੇਸ਼ ਹੀ ਸਰਵੋ ਸਰਵਾ ਹੈ। ਤਥਾਗਤ ਬੁੱਧ ਦਾ ਇੱਕ ਮੈਂ ਛੋਟਾ ਜਿਹਾ ਐਗਜ਼ਾਮਪਲ ਪੇਸ਼ ਕਰਦਾ ਕਿ ਜਦੋਂ ਉਹਨਾਂ ਦਾ ਮਹਾਪਰਿਨਿਰਵਾਣ ਹੋਣਾ ਸੀ ਤੇ ਆਨੰਦ ਉਹਨਾਂ ਦਾ ਚਚੇਰਾ ਭਰਾ ਸੀ, ਤੇ ਤਥਾਗਤ ਬੁੱਧ ਦਾ ਉਹ ਹਾਲ ਵੇਖ ਕੇ ਆਖਰੀ ਸਮੇਂ ਦਾ ਰੋ ਰਿਹਾ, ਚਿੰਤਾ ਦੇ ਵਿੱਚ ਹੈ, ਤੇ ਤਥਾਗਤ ਬੁੱਧ ਨੂੰ ਸਵਾਲ ਕਰ ਰਿਹਾ ਕਿ ਤੁਹਾਡੇ ਜਾਣ ਤੋਂ ਬਾਅਦ ਸੰਘ ਦਾ ਕੀ ਬਣੂਗਾ? ਤੇ ਬੁੱਧ ਇਸ ਗੱਲ ਤੋਂ ਵੀ ਹੈਰਾਨ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਨਾਲ ਸਭ ਤੋਂ ਜ਼ਿਆਦਾ ਆਨੰਦ ਰਿਹਾ ਔਰ ਅੱਜ ਜਿਸ ਮੁਕਾਮ ਤੇ ਮੈਂ ਹਾਂ ਤੇ ਆਨੰਦ ਮੇਰੇ ਕੋਲ ਉੱਥੇ ਸਵਾਲ ਕਰ ਰਿਹਾ। ਤੇ ਬੁੱਧ ਉਹਨੂੰ ਜਵਾਬ ਦਿੰਦੇ ਆ ਕਿ ਸੰਘ ਦਾ ਉਦੇਸ਼ ਹੀ ਤੇਰਾ ਮਾਰਗਦਾਤਾ ਹੋਊਗਾ, ਕਿ ਕਿਸੇ ਵੀ ਸੰਸਥਾ ਦਾ ਕਿਸੇ ਵੀ ਸੰਸਥਾ ਦਾ ਜਾਂ ਸੰਗਠਨ ਦਾ ਜਾਂ ਸੰਘ ਦਾ ਉਦੇਸ਼ ਹੀ ਸਾਡੇ ਲਈ ਮਾਰਗਦਾਤਾ ਹੈ। ਇੱਕ ਹੋਰ ਮਸਲਨ ਐਗਜ਼ਾਮਪਲ ਦੇਣਾ। ਆਮ ਤੌਰ ਤੇ ਜਦੋਂ ਸੰਗਠਨ ਬਣਦੇ, ਕਿਉਂਕਿ ਇਹ ਮੈਂ ਤਾਂ ਗੱਲ ਕਹਿ ਰਿਹਾ ਕਿ ਅਸੀਂ ਸਾਰੀ ਸਾਡੀ ਅਸੀਂ ਲੋਕ ਜੋ ਮੈਂ ਤੁਹਾਡੇ ਨਾਲ ਮੰਚ ਤੇ ਗੱਲ ਕਰ ਰਿਹਾ, ਅਸੀਂ ਬਾਮਸੇਫ ਦੀ ਪੈਦਾਇਸ਼ ਹੈ। ਅੱਜ ਬਾਮਸੇਫ ਦਾ ਸਮਾਜ ਦੇ ਅੰਦਰ ਇੰਨਾ ਬਿਖਰਾਵ ਹੋ ਰਿਹਾ ਕਿ ਟੁਕੜਿਆਂ ਦੇ ਵਿੱਚ ਇੰਨੇ ਵੰਡੇ ਗਏ ਕਿ ਅਸੀਂ ਉਹ ਇੰਨੀ ਬਿਖਰ ਗਈ ਹੈ ਕਿ ਸਾਡੇ ਲਈ ਇਕੱਠੇ ਕਰਨਾ ਮੁਸ਼ਕਲ ਹੋ ਗਿਆ। ਤਾਂ ਉਹਦੇ ਲਈ ਕੁਝ ਫਾਰਮੂਲਾ, ਕੁਝ ਮੈਥਡੋਲੋਜੀਜ਼ ਇਹੋ ਜਿਹੀਆਂ ਜਿਹਨੂੰ ਹੁਣ ਤੋਂ ਹੀ ਸਾਨੂੰ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈ, ਕਿਉਂਕਿ ਇਹ ਕੇਡਰ ਕੈਂਪ ਹੈ, ਕੇਡਰ ਕੈਂਪ ਕਮ ਸੈਮੀਨਾਰ। ਕੇਡਰ ਦਾ ਮਤਲਬ ਕੀ ਹੁੰਦਾ? ਅਮੂਮਨ ਅਸੀਂ ਵੇਖਦੇ ਹਾਂ ਕਿ ਜਿਹੜਾ ਸਾਡੇ ਆਲੇ ਦੁਆਲਾ ਪ੍ਰਸ਼ਾਸਨ ਹੈ, ਡੀਸੀ ਹੈ, ਉਹ ਆਈਏਐਸ ਕੇਡਰ ਹੈ, ਪੀਸੀਐਸ ਹੈ, ਉਹ ਵੀ ਪ੍ਰਸ਼ਾਸਨ ਦਾ ਹਿੱਸਾ, ਉਹ ਵੀ ਕੇਡਰ ਹੈ, ਆਈਪੀਐਸ ਦਾ ਕੇਡਰ ਹੈ। ਤੋ ਉਹ ਕੇਡਰ ਕੀ ਹੁੰਦਾ ਕਿ ਕਿਸੇ ਵੀ ਸੰਗਠਨ ਦਾ ਉਹ ਮੈਂਬਰ ਜਿਸ ਨੂੰ ਕਿਸੇ ਖਾਸ ਮਕਸਦ ਲਈ ਚੁਣਿਆ ਜਾਂਦਾ ਤੇ ਟ੍ਰੇਨ ਕੀਤਾ ਜਾਂਦਾ, ਉਹ ਉਸ ਸੰਗਠਨ ਦਾ ਕੇਡਰ ਹੁੰਦਾ। ਰਿਪੀਟ ਕਰਦਾ ਕਿ ਕਿਸੇ ਵੀ ਸੰਗਠਨ ਦਾ ਉਹ ਮੈਂਬਰ ਜਿਸ ਨੂੰ ਕਿਸੇ ਖਾਸ ਮਕਸਦ ਲਈ ਚੁਣਿਆ ਜਾਂਦਾ ਤੇ ਟ੍ਰੇਨ ਕੀਤਾ ਜਾਂਦਾ, ਉਹ ਉਸ ਸੰਗਠਨ ਦਾ ਕੇਡਰ ਹੁੰਦਾ। ਤੇ ਜੈ ਭੀਮ ਯੂਨਾਈਟਿਡ ਵਾਇਸ ਆਫ ਪੰਜਾਬ ਦੇ ਇਸ ਉਪਰਾਲੇ ਦੇ ਲਈ ਜੋ ਇਹ ਕੈਡਰ ਕੈਂਪ ਪਹਿਲਾਂ ਰੱਖਿਆ ਗਿਆ, ਕਿਉਂਕਿ ਡਾਕਟਰ jakhu ਜੀ ਨਾਲ ਮੇਰੀ ਪਹਿਲੀ ਮੁਲਾਕਾਤ ਵੀਹ ਅਪ੍ਰੈਲ ਨੂੰ ਹੋਈ ਸੀ, ਜਦੋਂ ਅਸੀਂ ਡਾਕਟਰ ਅੰਬੇਡਕਰ ਭਵਨ ਜਲੰਧਰ ਵਿਖੇ ਇੱਕ ਪ੍ਰੋਗਰਾਮ ਰੱਖਿਆ ਸੀ। ਪ੍ਰੋਗਰਾਮ ਰਿਐਕਸ਼ਨਰੀ ਸੀ, ਰਿਐਕਸ਼ਨਰੀ, ਕਿਸੇ ਦੇ ਐਕਸ਼ਨ ਤੇ ਰਿਐਕਸ਼ਨ ਕਰਨਾ। ਪ੍ਰੋਗਰਾਮ ਕੀ ਸੀ ਕਿ ਤੁਸੀਂ ਦੇਖਿਆ ਹੋਊਗਾ ਕਿ ਪੰਜਾਬ ਦੇ ਅੰਦਰ ਗੁਰਪਤਵੰਤ ਸਿੰਘ ਪੰਨੂ ਜਾਂ ਹੋਰ ਜਿਹੜੇ ਐਕਸਟ੍ਰੀਮਿਸਟ ਸਿੱਖ ਨੇ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਜ਼, ਜਿਹੜੇ ਉਹਨਾਂ ਦੇ ਬੁੱਤ ਲਗਾਏ, ਉਹਨਾਂ ਦੇ ਉੱਤੇ ਉਹਨਾਂ ਦੇ ਨੂੰ ਨੁਕਸਾਨ ਕੀਤਾ। ਫਿਰ ਮੀਡੀਆ ਦੇ ਉੱਤੇ ਆ ਕੇ ਜਿਹੜੀਆਂ ਉਹ ਭੱਦੀਆਂ ਟਿੱਪਣੀਆਂ ਕੀਤੀਆਂ, ਤਾਂ ਉਹਦੇ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਅੰਬੇਡਕਰਾਈਟ ਲੋਕ ਸੀ, ਉਹਨਾਂ ਨੂੰ ਕਾਲ ਕੀਤੀ, ਤਾਂ ਵੀਹ ਅਪ੍ਰੈਲ ਨੂੰ ਉਹਦੇ ਵਿੱਚ ਡਾਕਟਰ jakhu ਜੀ ਦੀ ਸ਼ਮੂਲੀਅਤ ਹੋਈ। ਤਾਂ ਇਹ ਜਿਹੜੀ ਮੁਲਾਕਾਤ ਅੱਗੇ ਵਧਦੀ ਗਈ, ਤਾਂ ਜਦੋਂ ਅਸੀਂ ਡਾਕਟਰ ਸਾਹਿਬ ਨੂੰ ਆਪਣਾ ਇੱਕ ਪਲਾਨ ਸਾਂਝਾ ਕੀਤਾ ਕਿ ਅਸੀਂ ਸਾਰੇ ਹੀ ਪੰਜਾਬ ਦੇ ਜਿਹੜੇ ਸਾਥੀ ਆ, ਉਹ ਪੰਜਾਬ ਦੇ ਲਈ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਅਸੀਂ ਵੇਖਦੇ ਆ ਕਿ ਸੈਂਟਰ ਨਾਮ ਤੋਂ ਕੋਈ ਸੰਗਠਨ ਦਾ ਕਾਰਜਕਰਤਾ ਜਾਂ ਕੋਈ ਜ਼ਿੰਮੇਵਾਰ ਸਾਥੀ ਆਉਂਦਾ, ਤਾਂ ਉਹ ਜਿਹੜੇ ਸਾਡੇ ਰਿਸੋਰਸਿਸ ਆ, ਉਹ ਇਕੱਠੇ ਕਰਕੇ ਜਾਂ ਤਾਂ ਮਹਾਰਾਸ਼ਟਰ ਵਿੱਚ ਲੈ ਜਾਂਦਾ ਜਾਂ ਯੂਪੀ ਦੇ ਵਿੱਚ ਲੈ ਜਾਂਦਾ, ਤੇ ਪੰਜਾਬ ਦੇ ਜਿਹੜੇ ਲੋਕ ਆ, ਉਦਾਂ ਹੀ ਕੰਮ ਕਰਦੇ ਰਿਸੋਰਸਲੈਸ ਹੋ ਜਾਂਦੇ। ਤਾਂ ਉਹਦੇ ਇਵਜ਼ ਦੇ ਵਿੱਚ ਫਿਰ ਦੁਬਾਰਾ ਸਾਡੀ ਮੁਲਾਕਾਤ ਇਕੱਤੀ ਮਈ ਔਰ ਇੱਕ ਜੂਨ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਦੋ ਦਿਨਾਂ ਮੀਟਿੰਗ ਰੱਖੀ ਸੀ, ਉਹਦੇ ਵਿੱਚ ਦੁਬਾਰਾ ਮੁਲਾਕਾਤ ਹੋਈ ਔਰ ਰਾਤ ਨੂੰ ਲੰਮੀਆਂ ਚਰਚਾਵਾਂ, ਲਗਭਗ ਅਸੀਂ ਢਾਈ ਤਿੰਨ ਵਜੇ ਦੇ ਕਰੀਬ ਚਰਚਾ ਕਰਦੇ ਰਹੇ। ਇਸ ਗੱਲ ਦੇ ਉੱਤੇ ਚਿੰਤਨ ਮੰਥਨ ਕੀਤਾ ਕਿ ਸਾਨੂੰ ਫਰਦਰ ਕੀ ਕਰਨਾ ਚਾਹੀਦਾ, ਕਿ ਪੰਜਾਬ ਨੂੰ ਆਪਣਾ ਕਾਰਜ ਖੇਤਰ ਮੰਨ ਕੇ ਉਹਦੇ ਲਈ ਕੰਮ ਕਰਨਾ ਚਾਹੀਦਾ। ਜੇ ਪੰਜਾਬ ਨੂੰ ਅਸੀਂ ਕਾਰਜ ਖੇਤਰ ਮੰਨਦੇ ਆ, ਤੇ ਪੰਜਾਬ ਦੇ ਵਿੱਚ ਇਹੋ ਜਿਹਾ ਕੀ ਵਿਲੱਖਣ ਹੈ ਕਿ ਅਸੀਂ ਬਾਕੀ ਸੂਬਿਆਂ ਦੇ ਲਈ ਇੱਕ ਮਿਸਾਲ ਕਾਇਮ ਕਰ ਸਕੀਏ। ਤਾਂ ਸਾਥੀਓ, ਡਾਕਟਰ ਸਾਹਿਬ ਦੀ ਮਸਰੂਫੀਅਤ ਇੰਨੀ ਸੀ ਕਿ ਅਸੀਂ ਮੈਨੂੰ ਲੱਗਦਾ ਢਾਈ ਤਿੰਨ ਵਜੇ ਡਾਕਟਰ ਸਾਹਿਬ ਸੁੱਤੇ ਆ ਤੇ ਚਾਰ ਵਜੇ ਫਿਰ ਹੁਸ਼ਿਆਰਪੁਰ ਨੂੰ ਮੂਵ ਕਰ ਗਏ ਕਿ ਇਹਨਾਂ ਦੀ ਇੱਕ ਮੀਟਿੰਗ ਸੀ ਹੁਸ਼ਿਆਰਪੁਰ। ਤਾਂ ਸਾਥੀਓ, ਉਹਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਡਿਸਕਸ ਕੀਤੀਆਂ, ਜਾਂ ਕਿਉਂਕਿ ਉਸ ਦੇ ਵਿੱਚ ਜਿਹੜੇ ਸਮਾਜ ਦਾ ਹਿੱਤ ਭਾਲਣ ਵਾਲੇ ਲੋਕ ਸੀ ਜਾਂ ਜਿਹੜੇ ਚਾਹੁੰਦੇ ਸੀ ਕਿ ਸਮਾਜ ਨੂੰ ਅਸੀਂ ਆਪਣੇ ਪੈਰਾਂ ਤੇ ਖੜਾ ਕਰ ਦਈਏ, ਉਹ ਸਾਰੇ ਸਾਥੀਆਂ ਨੇ ਤਹੱਈਆ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਇਸ ਦੁਬਾਰਾ ਜਿਹੜਾ ਬਹੁਜਨ ਮੂਵਮੈਂਟ ਨੂੰ ਅਸੀਂ ਰਿਵਾਈਵ ਕਰਾਂਗੇ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਬਾਹਰ ਆਉਂਦੀਆਂ। ਸਾਥੀਓ, ਜਦੋਂ ਅਸੀਂ ਕਿਸੇ ਸੰਗਠਨ ਦਾ ਹਿੱਸਾ ਬਣਦੇ ਜਾਂ ਕਿਸੇ ਮੂਵਮੈਂਟ ਦੇ ਵਿੱਚ ਅਸੀਂ ਸ਼ਮੂਲੀਅਤ ਕਰਦੇ, ਉਹਦੇ ਵਿੱਚ ਐਜ਼ ਏ ਐਕਟਿਵਿਸਟ ਕੰਮ ਕਰਦੇ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈ, ਕਿਉਂਕਿ ਸਮਾਜ ਦਾ ਜਿਹੜਾ ਸਮਾਂ, ਮਿਹਨਤ, ਪੈਸਾ, ਬੁੱਧੀ, ਹੁਨਰ, ਉਹ ਜਿਹੜਾ ਲੀਡਰ ਆ, ਜਿਹਦੀ ਅਗਵਾਈ 'ਚ ਅਸੀਂ ਕੰਮ ਕਰਦੇ ਆ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਜਾਇਆ ਨਾ ਜਾਵੇ।
ਜ਼ਾਇਆ ਨਾ ਜਾਵੇ ਮਤਲਬ ਕਿ ਉਹਦਾ ਸਾਰਥਕ ਉਹਦੇ ਨਤੀਜੇ ਆਉਣ। ਫੋਰ ਐਗਜ਼ਾਮਪਲ ਕਿ ਮੂਵਮੈਂਟ ਜਿਹੜੀਆਂ ਆਮ ਤੌਰ ਤੇ ਅਸੀਂ ਜਦੋਂ ਮੂਵਮੈਂਟ ਦੇ ਅੰਦਰ ਕੰਮ ਕਰਦੇ ਆ ਤੇ ਸਾਨੂੰ ਇਹ ਗੱਲ ਦਾ ਇਲਮ ਨਹੀਂ ਹੁੰਦਾ ਕਿ ਅਸੀਂ ਉਸ ਮੂਵਮੈਂਟ ਦੇ ਅੰਦਰ ਕਿਸੇ ਐਕਸ਼ਨ ਮੋਡ ਤੇ ਆ ਜਾਂ ਰਿਐਕਸ਼ਨਰੀ ਕੰਮ ਕਰਦੇ ਆ। ਦੋ ਤਰ੍ਹਾਂ ਦਾ ਅਸੀਂ ਕੰਮ ਕਰਦੇ ਆ। ਇੱਕ ਤਾਂ ਐਕਸ਼ਨ ਮੋਡ ਦੇ ਵਿੱਚ ਕੰਮ ਕਰਦੇ ਆ, ਦੂਸਰਾ ਕੰਮ ਕਰਦੇ ਆ ਰਿਐਕਸ਼ਨ, ਕਿ ਸਾਡਾ ਵਿਰੋਧੀ, ਲੋਕਤੰਤਰ 'ਚ ਵਿਰੋਧੀ ਹੁੰਦਾ, ਦੁਸ਼ਮਣ ਨਹੀਂ ਹੁੰਦਾ, ਸਾਡਾ ਵਿਰੋਧੀ ਇੱਕ ਐਕਸ਼ਨ ਪਲਾਨ ਕਰਦਾ, ਫਿਰ ਅਸੀਂ ਉਹਦੇ ਤੇ ਰਿਐਕਸ਼ਨ ਕਰਦੇ ਆ। ਸਮਾਜ ਦਾ ਸਮਾਂ, ਪੈਸਾ, ਬੁੱਧੀ, ਹੁਨਰ, ਸਾਰਾ ਰਿਸੋਰਸਿਸ ਉਸ ਰਿਐਕਸ਼ਨ ਤੇ ਲਾਉਂਦੇ ਆ ਤੇ ਉਹਦੇ ਵਿੱਚੋਂ ਸਾਡੇ ਲਈ ਨਿਕਲਦਾ ਕੁਝ ਨਹੀਂ ਆ। ਇੱਕ ਕੰਸਟਰਕਟਿਵ ਕੰਮ ਹੁੰਦਾ, ਰਚਨਾਤਮਕ ਕੰਮ ਹੁੰਦਾ, ਇੱਕ ਡਿਸਟਰਕਟਿਵ ਕੰਮ ਹੁੰਦਾ ਜਿਹੜਾ ਰਿਐਕਸ਼ਨ ਦੇ ਤੌਰ ਤੇ ਅਸੀਂ ਕਰਦੇ ਆ, ਜਿਹਦੇ ਨਾਲ ਸਮਾਜ ਨੂੰ ਜਿਹੋ ਜਿਹੇ ਨਤੀਜੇ ਅਪੜਨ ਦੀ ਲੋੜ ਹੁੰਦੀ, ਉਹ ਨਤੀਜੇ ਬਣਦੇ ਨਹੀਂ ਤੇ ਕਿਤੇ ਨਾ ਕਿਤੇ ਫਿਰ ਜਿਹੜਾ ਸਮਾਜ ਹੈ ਦੋ ਸਾਲ, ਚਾਰ ਸਾਲ, ਦਸ ਸਾਲ ਕੰਮ ਕਰਨ ਤੋਂ ਬਾਅਦ ਉਹ ਨਿਰਾਸ਼ ਹੋ ਕੇ ਘਰ ਬੈਠ ਜਾਂਦਾ ਕਿ ਇਸ ਮੂਵਮੈਂਟ ਦੇ ਵਿੱਚ ਸਾਨੂੰ ਕੁਝ ਹੁੰਦਾ ਨਜ਼ਰ ਨਹੀਂ ਆ ਰਿਹਾ। ਤੋ ਇਹ ਇਹਦਾ ਜਿਹੜਾ ਫੰਡਾਮੈਂਟਲ ਮੈਥਡੋਲੋਜੀ ਹੈ ਜਾਂ ਪੈਰਾਮੀਟਰ ਹੈ ਜਾਂ ਉਹਦਾ ਜਿਹੜਾ ਕਰਿਕੂਲਮ ਹੈ, ਜਿਹੜਾ ਸਿਲੇਬਸ ਹੈ, ਉਹ ਸਾਨੂੰ ਸਮਝਣ ਦੀ ਲੋੜ ਹੈ ਕਿ ਅੱਜ ਤੱਕ ਸਾਡੇ ਮਹਾਪੁਰਖਾਂ ਨੇ ਜਿਹੜੀ ਮੂਵਮੈਂਟ ਚਲਾਈ, ਰਾਸ਼ਟਰਪਿਤਾ ਜੋਤੀਰਾਓ ਫੂਲੇ ਨੇ ਜੇ ਅਠਾਰਾਂ ਸੌ ਅਠਤਾਲੀ ਤੋਂ ਸਕੂਲ ਖੋਲੇ, ਸਤਿ ਸ਼ੋਧਕ ਸਮਾਜ ਦੀ ਨੀਂਹ ਰੱਖੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਨਸਟੀਟਿਊਸ਼ਨ ਦੇ ਅੰਦਰ ਜਿਹੜੇ ਸੇਫਗਾਰਡ ਦਿੱਤੇ ਔਰ ਫੰਡਾਮੈਂਟਲ ਰਾਈਟ, ਭਾਰਤ ਦਾ ਸੰਵਿਧਾਨ ਅਜਿਹਾ ਸੰਵਿਧਾਨ ਹੈ ਜਿਹਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਦੇਸ਼ ਦੇ ਨਾਗਰਿਕਾਂ ਨੂੰ ਫੰਡਾਮੈਂਟਲ ਰਾਈਟ ਹੈ ਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਹੈ। ਛਤਰਪਤੀ ਸ਼ਾਹੂ ਜੀ ਮਹਾਰਾਜ ਨੇ ਆਪਣੀ ਰਿਆਸਤ ਦੇ ਅੰਦਰ ਰੈਜ਼ਰਵੇਸ਼ਨ ਨਿਯਮ ਲਾਗੂ ਕੀਤਾ, ਉਹ ਐਕਸ਼ਨ ਮੋਡ 'ਚ ਸੀ ਤੇ ਅੱਜ ਤੱਕ ਸਾਡੇ ਵਿਰੋਧੀ ਉਹਦੇ ਤੇ ਰਿਐਕਸ਼ਨ ਕਰ ਰਹੇ ਆ। ਤੇ ਕਿਉਂ ਅਸੀਂ ਜਿਹੜਾ ਆਪਣੀ ਮੂਵਮੈਂਟ ਨੂੰ ਉਸ ਉਸ ਲੈਵਲ ਦਾ ਲੈ ਕੇ ਨਹੀਂ ਜਾ ਰਹੇ, ਜਾਂ ਜਿਹੜੇ ਸਾਡੇ ਮਾਸਟਰ ਨੇ ਜਾਂ ਸਾਡੇ ਜਿਹੜੇ ਮਹਾਂਪੁਰਖ ਨੇ, ਉਹਨਾਂ ਦੀ ਜਿਹੜੀ ਉਸ ਵੇਲੇ ਦੀ ਅਪਣਾਈ ਗਈ ਮੈਥਡੋਲੋਜੀ ਆ, ਉਹਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ ਕੰਮ ਕਰੀਏ। ਤਾਂ ਮੈਂ ਡਾਕਟਰ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਤੋਂ ਇਹ ਆਸ ਵੀ ਰੱਖਦਾ ਆ ਕਿ ਅਸੀਂ ਜਿਸ ਚੀਜ਼ ਨੂੰ ਲੈ ਕੇ ਪੰਜਾਬ ਦੇ ਵਿੱਚ ਚੱਲੇ ਆ, ਇੱਕ ਦੂਸਰੇ ਸੰਗਠਨ ਨਾਲ ਕੋਆਰਡੀਨੇਸ਼ਨ, ਤਾਲਮੇਲ ਤੇ ਕੋਆਪਰੇਸ਼ਨ ਜਿਹੜਾ ਸਹਿਯੋਗ ਦਈਏ ਤੇ ਇਸ ਮੂਵਮੈਂਟ ਨੂੰ ਜਿਹੜਾ ਅੱਗੇ ਲੈ ਕੇ ਚੱਲੀਏ।
ਸਾਥੀਓ, ਮੂਵਮੈਂਟਸ ਦੇ ਅੰਦਰ ਚੱਲਦੇ ਚੱਲਦੇ ਸਾਡੇ ਕੋਲ ਬਹੁਤ ਸਾਰੀਆਂ ਜਿਹੜੀਆਂ ਅ, ਚੀਜ਼ਾਂ ਆਉਂਦੀਆਂ, ਜਿਹਦੇ ਵਿੱਚ ਅਸੀਂ ਕੰਪੈਰੀਜ਼ਨ ਜਾਂ ਕੋਈ ਇਹੋ ਜਿਹਾ ਤੁਲਨਾ ਨਹੀਂ ਕਰ ਸਕਦੇ ਕਿ ਅਸੀਂ ਜਾਣਾ ਕਿੱਦਾਂ। ਮਸਲਨ ਕਨਫਲਿਕਟ ਪੈਦਾ ਹੁੰਦੇ ਸੰਗਠਨਾਂ ਦੇ ਵਿੱਚ, ਅਸੀਂ ਵੀ ਉਹਦਾ ਹਿੱਸਾ ਆ। ਅਸੀਂ ਬਾਮਸੇਫ ਦੇ ਅੰਦਰ ਆਪਣੀ ਜ਼ਿੰਦਗੀ ਦੇ ਗਿਆਰਾਂ ਬਾਰਾਂ ਸਾਲ ਇੰਨੀ ਮਤਲਬ ਮੁਸ਼ੱਕਤ ਕੀਤੀ ਹੈ। ਡਾਕਟਰ ਬਲਕਾਰ ਚੰਦ ਜੀ ਜਿਹੜੇ ਉਹ ਸਟੇਟ ਆਫਿਸ ਬੇਅਰਰ ਰਹੇ ਨੇ ਬਾਮਸੇਫ ਦੇ, ਅਸੀਂ ਉਸ ਗੱਲ ਨੂੰ ਭਲੀ ਭਾਂਤ ਆਪਣੇ ਪਿੰਡੇ ਤੇ ਹੰਡਾਇਆ ਕਿ ਜਦੋਂ ਕੋਈ ਸੰਗਠਨ ਪੀਕ ਤੇ ਪਹੁੰਚਦਾ, ਜਦੋਂ ਸਮਾਜ ਦੇ ਅੰਦਰ ਉਹਦਾ ਅਸਰ ਰਸੂਖ ਬਣਦਾ ਜਾਂ ਸਮਾਜ ਦੇ ਲੋਕ ਜਾਂ ਸਰਕਾਰਾਂ ਉਹਦਾ ਅ- ਅਸਰ ਰਸੂਖ ਮੰਨਦੀਆਂ, ਤਾਂ ਫਿਰ ਪੈਦਾ ਕੀ ਹੁੰਦਾ? ਫਿਰ ਪੈਦਾ ਹੁੰਦਾ ਹੈ ਕਿ ਪਦ, ਪ੍ਰਤਿਸ਼ਠਾ, ਪੈਸਾ ਤੇ ਮੌਕਾ ਪ੍ਰਸਤੀ। ਉਸੇ ਸੰਗਠਨ ਚੋਂ ਇਹ ਚੀਜ਼ਾਂ ਪੈਦਾ ਹੁੰਦੀਆਂ ਤੇ ਜਦੋਂ ਪੈਦਾ ਹੁੰਦੀਆਂ ਕਿ ਜਿਹੜੇ ਸਾਡੇ ਉਸ ਸੰਗਠਨ ਨੂੰ ਚਲਾਉਣ ਵਾਲੇ ਕਾਰਕੁਨ ਹੁੰਦੇ ਆ, ਅਹੁਦੇਦਾਰ ਹੁੰਦੇ ਆ, ਤਾਂ ਫਿਰ ਉਹ ਨਿੱਜੀ ਮੁਫਾਦ ਲਈ ਆਪਣੇ ਆਪ ਨੂੰ ਚਲਾਉਂਦੇ ਆ। ਸਮਾਜ ਦਾ ਜਿਹੜੀ ਸਮਾਜ ਦੀਆਂ ਭਾਵਨਾ ਆ, ਭਾਵਨਾਵਾਂ ਉਹਨਾਂ ਨੂੰ ਦਰਕਿਨਾਰ ਕਰਦਿਆਂ ਹੋਇਆ ਫਿਰ ਆਪਣੇ ਹਿੱਤ ਪੂਰੇ ਜਾਂਦੇ ਆ ਔਰ ਸੰਗਠਨ ਜਾਂ ਸਮਾਜ ਹਿੱਤ ਜਿਹੜਾ ਉਹ ਦੋਹੀ ਦਰਜਾ ਬਣ ਜਾਂਦਾ। ਤੋ ਸਾਡੀ ਕੀ ਜ਼ਿੰਮੇਵਾਰੀ ਆ ਜਾਂ ਅਸੀਂ ਕਿਹੜੀ ਇਹੋ ਜਿਹੀ ਪਰਖ ਲਾ ਕੇ ਇਸ ਗੱਲ ਨੂੰ ਸਿੱਧ ਕਰਨਾ? ਉਹ ਤਥਾਗਤ ਬੁੱਧ ਦੀ ਉਹੀ ਗੱਲ ਹੈ, ਜੇ ਪਰਸ ਤੇ ਪਰਸਨ, ਪੈਸਾ ਤੇ ਵਿਅਕਤੀ, ਦੋਨਾਂ ਦੇ ਵਿੱਚ ਕਨਫਲਿਕਟ ਪੈਦਾ ਹੋਵੇ, leave the purse, take hold the person, ਤਾਂ ਤੁਸੀਂ ਪੈਸੇ ਨੂੰ ਛੱਡ ਦੇਣਾ, ਵਿਅਕਤੀ ਨੂੰ ਫੜ ਲੈਣਾ। ਜੇ ਵਿਅਕਤੀ ਜੇ ਪਰਸਨ ਔਰ ਫਿਲਾਸਫੀ 'ਚ ਕਨਫਲਿਕਟ ਪੈਦਾ ਹੋ ਜਾਵੇ, ਫਿਲਾਸਫੀ ਤੋਂ ਭਾਵ ਵਿਚਾਰਧਾਰਾ, ਵਿਅਕਤੀ ਪਰਸਨ ਤੋਂ ਭਾਵ ਵਿਅਕਤੀ, ਜੇ ਵਿਅਕਤੀ ਤਾਂ ਫਿਲਾਸਫੀ ਭਾਵ ਵਿਚਾਰਧਾਰਾ 'ਚ ਕਨਫਲਿਕਟ ਪੈਦਾ ਹੋ ਜਾਵੇ, ਤਾਂ ਤੁਸੀਂ ਉਸ ਵਿਅਕਤੀ ਨੂੰ ਛੱਡ ਦਿਓ, ਤੁਸੀਂ ਫਿਲਾਸਫੀ ਨੂੰ ਫੜ ਲਓ। ਫਿਲਾਸਫੀ ਤੇ ਪਾਰਟੀ ਦੇ ਵਿੱਚ ਕਨਫਲਿਕਟ ਪੈਦਾ ਹੋ ਜਾਵੇ ਤਾਂ ਤੁਸੀਂ ਫਿਲਾਸਫੀ ਛੱਡ ਦਿਓ, ਤਾਂ ਉਸ ਸੰਘ ਨੂੰ, ਉਸ ਪਾਰਟੀ ਨੂੰ, ਉਹਦੇ ਉਹਨੂੰ ਟੇਕ ਹੋਲਡ ਕਰ ਲਓ, ਉਹਨੂੰ ਫੜ ਲਓ। ਤੇ ਜੇ ਪਾਰਟੀ ਔਰ ਏਮ ਜਾਂ ਟਾਰਗੇਟ ਦੇ ਵਿੱਚ ਕਨਫਲਿਕਟ ਪੈਦਾ ਹੋ ਜਾਵੇ, ਫਿਰ ਤੁਸੀਂ ਉਸ ਪਾਰਟੀ ਨੂੰ ਛੱਡ ਦੇਣਾ, ਉਸ ਉਦੇਸ਼ ਦੀ ਪ੍ਰਾਪਤੀ ਲਈ ਜਿਸ ਦੇ ਲਈ ਉਹ ਸੰਗਠਨ ਬਣਾਇਆ ਗਿਆ ਜਾਂ ਜਿਸ ਉਦੇਸ਼ ਲਈ ਲੋਕਾਂ ਨੂੰ ਇਕੱਠਾ ਕੀਤਾ ਗਿਆ, ਉਸ ਉਦੇਸ਼ ਨੂੰ ਫੜ ਲੈਣਾ। ਇਹ ਸਭ ਤੋਂ ਵੱਡਾ ਜਾਂ ਸਭ ਤੋਂ ਜਿਹੜਾ ਅਹ, ਸਟੀਕ ਫਾਰਮੂਲਾ ਹੈ। ਦੂਸਰੀ ਗੱਲ, ਮੈਂ ਇਹ ਗੱਲ ਸਾਥੀਓ ਤਾਂ ਕਹਿ ਰਿਹਾ ਕਿਉਂਕਿ ਇੱਕ ਕੇਡਰ ਹੈ ਤੇ ਕੇਡਰ ਉਹੀ ਕੇਡਰ ਹੋ ਸਕਦਾ ਜਿਹਨੂੰ ਉਦੇਸ਼ ਦੀ, ਵਿਚਾਰਧਾਰਾ ਦੀ ਔਰ ਕਿਵੇਂ ਕਾਰਜਕਰਤਾ ਦਾ ਨਿਰਮਾਣ ਹੁੰਦਾ, ਕਿਵੇਂ ਰਿਸੋਰਸ ਤਿਆਰ ਕੀਤੇ ਜਾਂਦੇ ਆ, ਉਹਨਾਂ ਚੀਜ਼ਾਂ ਦੀ ਜਾਣਕਾਰੀ ਹੋਵੇਗੀ ਤਾਂ ਹੀ ਉਹ ਕੇਡਰ ਲੰਬੇ ਸਮੇਂ ਤੱਕ ਸਮਾਜ ਹਿੱਤ ਲਈ ਭੁਗਤ ਸਕਦਾ। ਤੋ ਸਾਥੀਓ, ਦੂਸਰੀ ਗੱਲ, ਜਦੋਂ ਵੀ ਕੇਡਰ ਦੇ ਵਿੱਚ ਜਾਂ ਸੰਗਠਨਾਂ ਦੇ ਵਿੱਚ ਕਨਫਲਿਕਟ ਪੈਦਾ ਹੁੰਦਾ ਤਾਂ ਅਸੀਂ ਕਿਹੜਾ ਪੈਰਾਮੀਟਰ ਲਾਉਂਦੇ ਆ? ਕੌਣ ਸਹੀ ਹੈ, ਕੌਣ ਗਲਤ ਹੈ। ਹਮੇਸ਼ਾ ਇਹੀ ਦੇਖਿਆ ਜਾਂਦਾ ਕਿ ਵਿਅਕਤੀ ਵਿਸ਼ੇਸ਼ ਦੀ ਜਿਹੜੀ ਉਹਦਾ ਕਰੈਕਟਰ ਹੈ, ਉਹਨੂੰ ਅਸੀਂ ਐਨਾਲਿਸਿਸ ਕਰਨਾ, ਵਿਸ਼ਲੇਸ਼ਣ ਕਰਨਾ ਸ਼ੁਰੂ ਕਰਦੇ ਹਾਂ, ਪਰ ਉਹ ਪੈਰਾਮੀਟਰ ਗਲਤ ਹੈ। ਅਸੀਂ ਕੀ ਦੇਖਣਾ? ਕੀ ਸਹੀ ਆ, ਕੀ ਗਲਤ ਆ, what is right, what is wrong। ਇਹ ਜਿਹੜੇ ਪੈਰਾਮੀਟਰ ਹੈ ਕਿਸੇ ਵੀ ਸੰਗਠਨ ਨੂੰ ਚਲਾਉਣ ਲਈ ਔਰ ਲੰਬੇ ਸਮੇਂ ਤੱਕ ਉਹਦੇ ਉੱਤੇ ਸਾਡੀ ਜਿਹੜੀ ਅਕਾਊਂਟੇਬਿਲਟੀ ਬਣੀ ਰਵੇ, ਸਾਡੀ ਜਿਹੜੀ ਰਿਸਪੌਂਸਿਬਿਲਟੀ ਆ ਉਹ ਤਾਂ ਅਸੀਂ ਨਿਭਾ ਰਹੇ ਆ, ਪਰ ਉਹਦੇ ਉੱਤੇ ਵੀ ਜਿਹੜੀ ਟਰਾਂਸਪੇਰੈਂਸੀ ਤੇ ਅਕਾਊਂਟੇਬਿਲਟੀ ਆ ਉਹ ਸਟੀਕ ਬਣੀ ਰਵੇ, ਇਹਦੇ ਲਈ ਸਾਨੂੰ ਦਿਮਾਗੀ ਤੌਰ ਤੇ ਜਿਹੜਾ ਚੇਤਨ ਹੋ ਕੇ ਕੰਮ ਕਰਨ ਦੀ ਲੋੜ ਹੈ। ਤੋ ਅੱਜ ਅਸੀਂ ਜਿਸ ਉਦੇਸ਼ ਲਈ ਇੱਥੇ ਇਕੱਠੇ ਹੋਏ ਆ, ਪੰਜਾਬ ਇੱਕ ਅਜਿਹਾ ਖਿੱਤਾ ਜਿਹੜਾ ਸਾਡੇ ਜਿਹੜਾ ਜਿਹੜਾ ਕਾਰਜ ਖੇਤਰ ਜਿਹੜਾ ਸਾਡੇ ਲਈ ਬਹੁਤ ਫਾਇਦੇਮੰਦ ਹੈ। ਨੰਬਰ ਇੱਕ, ਪੰਜਾਬ ਦਾ ਜਿਹੜਾ ਘੇਰਾ ਆ ਬਹੁਤ ਛੋਟਾ ਆ, ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ ਦਾ। ਪੰਜਾਬ ਦਾ ਜਿਹੜਾ ਇਲਾਕਾ ਆ, ਮੈਦਾਨੀ ਇਲਾਕਾ ਆ। ਪੰਜਾਬ ਦੇ ਜਿਹੜੇ ਸ਼ਡਿਊਲਡ ਕਾਸਟ ਦੇ ਲੋਕ ਆ, ਉਹ ਆਰਥਿਕ ਪੱਖੋਂ ਸੰਪੰਨ ਲੋਕ ਆ ਔਰ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਕਲਚਰ ਹੈ, ਉਹ ਵੀ ਬਾਕੀ ਸੂਬਿਆਂ ਨਾਲੋਂ ਵਿਲੱਖਣ ਹੈ। ਔਰ ਇਸ ਕਰਕੇ ਅਸੀਂ ਪੰਜਾਬ ਨੂੰ ਜੇਕਰ ਆਪਣਾ ਕਾਰਜ ਖੇਤਰ ਮੰਨਦੇ ਆ ਤਾਂ ਅਸੀਂ ਉਹਦੇ ਵਿੱਚ ਕਾਮਯਾਬ ਹੋਣ ਲਈ ਸਾਡੇ ਕੋਲ ਕੋਈ ਇਹੋ ਜਿਹੀਆਂ ਰੁਕਾਵਟਾਂ ਨਹੀਂ ਹੈ, ਕੋਈ ਪਹਾੜੀ ਇਲਾਕਾ ਨਹੀਂ ਹੈ, ਕੋਈ ਨਦੀ ਪਾਰ ਕਰਕੇ ਜਾਣ ਦੀ ਲੋੜ ਨਹੀਂ ਹੈ। ਅਸੀਂ ਇਹ ਇਸ ਖਿੱਤੇ ਦੇ ਵਿੱਚ ਲਗਭਗ ਜੇ ਅਸੀਂ ਰਾਜਪੁਰੇ ਤੋਂ ਪਠਾਨਕੋਟ ਜਾਣਾ ਹੋਵੇ, ਤਿੰਨ ਸਾਢੇ ਤਿੰਨ ਘੰਟੇ ਦੇ ਵਿੱਚ ਅਸੀਂ ਪਹੁੰਚ ਸਕਦੇ ਹਾਂ। ਤੇ ਜੇਕਰ ਇੱਥੇ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਆਬਾਦੀ ਦੇ ਪੱਖੋਂ ਵੇਖਦੇ ਹਾਂ ਤੇ ਆਬਾਦੀ ਦੇ ਪੱਖੋਂ ਪੰਜਾਬ ਦੀ ਜਿਹੜੀ ਆਬਾਦੀ ਹੈ ਤਿੰਨ ਲੱਖ ਸਤਾਰਾਂ ਤਿੰਨ ਕਰੋੜ ਜਿਹੜੀ ਸਤਾਰਾਂ ਲੱਖ ਆਬਾਦੀ ਹੈ, ਤੇ ਉਹਦੇ ਵਿੱਚ ਅਸੀਂ ਵਨ ਥਰਡ ਆ, ਇੱਕ ਤਿਹਾਈ ਹਿੱਸਾ ਸਾਡਾ ਆ। ਤੇ ਕਿਸੇ ਵੀ ਡੈਮੋਕ੍ਰੇਸੀ ਦੇ ਅੰਦਰ ਜਦੋਂ ਸਿਰ ਜ਼ਿਆਦੇ ਹੋਣ ਤਾਂ ਇਹੀ ਮੰਨਿਆ ਜਾਂਦਾ ਕਿ ਸਰਕਾਰ ਉਹਨਾਂ ਦੀ ਹੈ। ਇੱਕ ਬਹੁਤ ਅੱਛੇ ਸ਼ਾਇਰ ਹੈ ਅਲਾਮਾ ਮੁਹੰਮਦ ਇਕਬਾਲ, ਤਾਂ ਡੈਮੋਕ੍ਰੇਸੀ ਦੇ ਉੱਤੇ, ਜਮਹੂਰੀਅਤ ਦੇ ਉੱਤੇ ਕਿਵੇਂ ਗੱਲ ਕਰਦੇ ਆ ਕਿ "इस राज को मर्द फिरंगी ने किया फाश, राज को मर्द फिरंगी ने किया फाश, हर चंद के दाना इसे खोला नहीं करते। ਜਿਹੜਾ ਇਹ ਡੈਮੋਕ੍ਰੇਸੀ ਦਾ ਭੇਦ ਹੈ, ਇੱਕ ਇੱਕ ਅ, ਅੰਗਰੇਜ਼ ਦੀ ਅ, ਦਿੱਤੀ ਹੋਈ ਪਰਿਭਾਸ਼ਾ ਹੈ। इस राज को एक मर्द फिरंगी ने किया फाश, हर चंद दाना हर चंद के दाना इसे खोला नहीं करते। जमहूरियत एक तर्ज हुकूमत है कि जिसमें बंदों को गिना करते हैं, ਤੋਲਾ ਨਹੀਂ करते। ਇੱਥੇ ਸਿਰਫ ਸਾਡੇ ਸਿਰਾਂ ਦੀ ਗਿਣਤੀ ਹੋਣੀ ਆ। ਕੌਣ ਕਿੰਨੇ ਦਿਮਾਗ ਵਾਲਾ, ਕੌਣ ਘੱਟ ਦਿਮਾਗ ਵਾਲਾ, ਕੌਣ ਵੱਧ ਦਿਮਾਗ ਵਾਲਾ, ਇਹਦੀ ਗਿਣਤੀ ਕੋਈ ਨਹੀਂ ਆ। ਤੇ ਜੇਕਰ ਇਸ, ਇਸ ਜਮਹੂਰੀਅਤ ਨੂੰ ਅਸੀਂ ਆਪਣੇ ਹੱਕ ਦੇ ਵਿੱਚ ਭੁਗਤਾ ਨਹੀਂ ਸਕਦੇ, ਤੇ ਸਾਥੀਓ, ਸਾਡੇ ਤੋਂ ਵੱਧ ਅਵੇਸਲਾ ਤੇ ਨਲਾਇਕ ਹੋਰ ਕੋਈ ਨਹੀਂ ਆ। ਔਰ ਅੱਜ ਦੀ ਘੜੀ ਦੇ ਅੰਦਰ ਜੇ ਮੈਂ ਕਿ ਗੱਲ ਕਰਨਾ ਚਾਹਾਂ ਕਿ ਇਹ ਦੌਰ ਆਰਟੀਫੀਸ਼ੀਅਲ ਇੰਟੈਲੀਜੈਂਸੀ ਦਾ ਦੌਰ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਦੌਰ ਹੈ। ਇਸ ਯੁੱਗ ਦੇ ਅੰਦਰ ਅਸੀਂ ਲੀਡਰ ਨੇ ਸਮਾਜ ਨੂੰ ਕੀ ਦੇਣਾ, ਲੀਡਰ ਦੀ ਸਮਝ ਕੀ ਹੈ, ਉਹ ਸਾਰੀਆਂ ਚੀਜ਼ਾਂ ਇਸ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਯੁੱਗ ਦੇ ਵਿੱਚ ਬਹੁਤ ਅਹਿਮੀਅਤ ਰੱਖਦੀਆਂ। ਅਸੀਂ ਕਿੱਥੇ ਖੜੇ ਆ ਤੇ ਅਸੀਂ ਸਮਾਜ ਦੀ ਜਿਹੜੀ ਅ, ਸਮਝ ਆ, ਉਹ ਕਿਹੋ ਜਿਹੀ ਡਿਵੈਲਪ ਕਰਕੇ ਸਮਾਜ ਨੂੰ ਕਿਹੜੀ ਜਗ੍ਹਾ ਲੈ ਕੇ ਜਾਣਾ, ਇਹ ਲੀਡਰ ਤੇ ਨਿਰਭਰ ਕਰਦਾ। ਤੋ ਸਾਥੀਓ, ਸਾਨੂੰ ਚਾਹੀਦਾ ਕੀ ਹੈ? ਸਾਨੂੰ ਸੰਗਠਨਾਂ ਦੀ ਲੋੜ ਨਹੀਂ, ਸੰਗਠਿਤ ਹੋਣ ਦੀ ਲੋੜ ਹੈ। ਸਾਨੂੰ ਵਿਕਾਊ ਤੇ ਇਮਾਨ ਵਿਕਾਊ ਲੀਡਰਸ਼ਿਪ ਛੱਡ ਕੇ ਇਮਾਨਦਾਰ ਲੀਡਰਸ਼ਿਪ ਚੁਣਨ ਦੀ ਲੋੜ ਹੈ। ਸਾਨੂੰ ਹੰਕਾਰੀ ਤੇ ਅਨੈਤਿਕ ਚਰਿੱਤਰ ਵਾਲੇ ਲੀਡਰਾਂ ਨੂੰ ਛੱਡਣ ਦੀ ਲੋੜ ਹੈ ਤੇ ਇਸ ਇਸ ਦੇ ਅੰਦਰ ਵਿਜ਼ਨ ਮੇਕਿੰਗ ਪ੍ਰੋਗਰਾਮ ਚਲਾਉਣ ਦੀ ਲੋੜ ਹੈ, ਤਾਂ ਜੋ ਅਸੀਂ ਸਮਾਜ ਦੇ ਅੰਦਰ ਆਪਣਾ ਇੱਕ ਵਿਜ਼ਨ ਡਿਵੈਲਪ ਕਰ ਸਕੀਏ। ਤਾਂ ਇੱਕ ਸਮਾਜ ਦੇ ਸਮਾਜ ਜਿਹੜਾ ਬਾਕੀ ਸਮਾਜ ਹੈ, ਉਹ ਸਾਡੇ ਪ੍ਰਤੀ ਕੀ ਨੈਰੇਟਿਵ ਬਣਾ ਕੇ ਬੈਠਾ, ਇਹ ਸਾਨੂੰ ਆਪਣਾ ਨੈਰੇਟਿਵ ਖੁਦ ਬਣਾਉਣ ਦੀ ਲੋੜ ਹੈ। ਤੋ ਇਹ ਸਾਰੀਆਂ ਚੀਜ਼ਾਂ ਤੇ ਜੇਕਰ ਅਸੀਂ ਕੰਮ ਕਰਾਂਗੇ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ। ਤੋ ਮੈਂ ਭਵਿੱਖ ਦੇ ਵਿੱਚ ਵੀ ਡਾਕਟਰ ਸਾਹਿਬ ਤੇ ਤੁਹਾਡੀ ਟੀਮ ਤੋਂ ਅਸੀਂ ਇਹੀ ਆਸ ਚਾਹੁੰਦੇ ਹਾਂ ਕਿ ਅਸੀਂ ਸਾਰੇ ਹੀ ਸਾਥੀ ਆਪਣਾ ਇਹ ਜਿਹੜਾ ਸਾਰਾ ਕੁਝ, ਜਿਹੜਾ ਸਮਾਂ, ਸ਼ਰਮ, ਪੈਸਾ, ਬੁੱਧੀ, ਹੁਨਰ ਸਮਾਜ ਦੇ ਹਿੱਤ ਲਈ ਲਾਈਏ ਔਰ ਉਹਦੇ ਵਿੱਚੋਂ ਜਿਹੜੇ ਆ ਸਤਾ- ਸਾਰਥਕ ਨਤੀਜੇ ਅੱਪੜ ਸਕਣ। ਤੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਨੂੰ ਵਿਰਾਮ ਦਿੰਦਾ। ਤੁਸੀਂ ਇਤਮਿਨਾਨ ਨਾਲ ਸੁਣਿਆ, ਧੰਨਵਾਦ। ਜੈ ਭੀਮ, ਜੈ ਭਾਰਤ।